ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 6-7 ਦਿਨਾਂ ਦੀ ਗੱਲ ਕਰਾਂਗੇ, ਹਫ਼ਤਾਵਾਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ, ਯਾਨੀ ਕਿ 5 ਅਪ੍ਰੈਲ ਤੱਕ ਮੌਸਮ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸਿੱਧਾ ਤੁਹਾਨੂੰ ਤਾਜ਼ਾ ਸੈਟੇਲਾਈਟ ਤਸਵੀਰਾਂ 'ਤੇ ਲੈ ਕੇ ਚੱਲਦੇ ਹਾਂ। ਇਸ ਵੇਲੇ ਲਗਭਗ ਆਥਣ ਦੇ ਸ਼ਾਮ ਦੇ 8 ਵਜਣ ਜਾ ਰਹੇ ਨੇ। ਰਾਤ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ ਜੀ 29 ਮਾਰਚ ਦੀ, ਅਤੇ ਦਿਨ ਅੱਜ ਜਿਹੜਾ ਆ ਠੰਡਕ ਭਰਿਆ ਅੱਜ ਦਿਨ ਲੰਘਿਆ। ਉੱਤਰ ਪੱਛਮ ਦੀਆਂ ਠੰਡੀਆਂ ਸੀਤ ਹਵਾਵਾਂ ਨੇ ਠਾਰੇ ਆ ਪੰਜਾਬ ਹਰਿਆਣਾ ਦੇ ਲੋਕ। ਅਤੇ ਇਸ ਵੇਲੇ ਜੇਕਰ ਆਪਾਂ ਤਾਜ਼ਾ ਤੇ ਸੈਟੇਲਾਈਟ ਤਸਵੀਰਾਂ 'ਤੇ ਝਾਤੀ ਮਾਰੀਏ ਤਾਂ ਸਕਰੀਨ 'ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਅਰਬ ਸਾਗਰ ਤੋਂ ਜਿਹੜੀ ਆ ਟੁੱਟਵੀਂ ਬੱਦਲਵਾਈ ਲੰਘਦੀ ਹੋਈ ਜਿਹੜੇ ਆ ਰਾਜਸਥਾਨ, ਗੁਜਰਾਤ ਦੇ ਉੱਪਰ ਦੀ ਔਰ ਮੱਧ ਪ੍ਰਦੇਸ਼, ਯੂਪੀ ਦੇ ਉੱਪਰ ਦੀ ਲੰਘਦੀ ਹੋਈ ਪਹਾੜਾਂ ਵੱਲ ਨੂੰ ਕੂਚ ਕਰ ਰਹੀ ਹੈ। ਇਸ ਕਰਕੇ ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਬੱਦਲਵਾਈ ਦਾ ਦੌਰ ਜਾਰੀ ਹੈ। ਆਉਂਦੇ 24 ਘੰਟਿਆਂ ਦੇ ਵਿੱਚ ਕਿਤੇ ਕਿਤੇ ਟੁੱਟਵੇਂ ਤੌਰ 'ਤੇ ਹਲਕੇ ਉੱਪਰ ਭੱਜੇ ਜਿਹੇ ਬੱਦਲ ਜਿਹੜੇ ਆ ਹਰਿਆਣਾ, ਪੰਜਾਬ ਦੇ ਉੱਪਰ ਦੀ ਵੀ ਗੁਜ਼ਰ ਸਕਦੇ ਨੇ। ਸੋ ਇਹਦਾ ਮੌਸਮ 'ਤੇ ਕੋਈ ਖਾਸਾ ਪ੍ਰਭਾਵ ਨਹੀਂ ਹੈ। ਹੁਣ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ ਟੈਂਪਰੇਚਰ ਦੀ। ਟੈਂਪਰੇਚਰ ਦੇ ਵਿੱਚ ਜੇਕਰ ਆਪਾਂ ਦੇਖੀਏ, ਸਭ ਤੋਂ ਵੱਧ ਪੰਜਾਬ ਦੇ ਵਿੱਚ ਗੁਰਦਾਸਪੁਰ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਜੀ 31.6 ਡਿਗਰੀ ਦੇ ਨਾਲ। ਉੱਥੇ ਹੀ ਦੂਜੇ ਪਾਸੇ ਜੇਕਰ ਆਪਾਂ ਹਰਿਆਣਾ ਦੇ ਵਿੱਚ ਦੇਖਦੇ ਹਾਂ ਤਾਂ ਰੋਹਤਕ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ, 36 ਡਿਗਰੀ ਸੈਲਸੀਅਸ ਦੇ ਆਸ-ਪਾਸ ਉੱਥੇ ਟੈਂਪਰੇਚਰ ਦਰਜ ਹੋਏ ਨੇ। ਵੈਸੇ ਇਕੱਲੇ ਰੋਹਤਕ ਦੇ ਵਿੱਚ 36 ਡਿਗਰੀ ਦੇ ਟੈਂਪਰੇਚਰ ਪਹੁੰਚੇ ਨੇ। ਵੈਸੇ ਉੱਥੇ ਮੈਕਸੀਮਮ ਟੈਂਪਰੇਚਰ ਹੈ ਜਿਹੜੇ 28 ਤੋਂ ਲੈ ਕੇ 30, 31 ਦੇ ਆਸ-ਪਾਸ ਰਹੇ ਨੇ। ਸੋ ਇਹੋ ਹਾਲ ਪੰਜਾਬ ਦਾ ਵੀ ਹੈ ਜੀ, 28 ਤੋਂ ਲੈ ਕੇ 31 ਦੇ ਆਸ-ਪਾਸ ਟੈਂਪਰੇਚਰ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ ਦਰਜ ਹੋਏ ਨੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਉੱਤਰ ਪੱਛਮ ਦੀਆਂ ਹਵਾਵਾਂ ਚੱਲਣ ਕਰਕੇ ਟੈਂਪਰੇਚਰ ਦੇ ਵਿੱਚ ਗਿਰਾਵਟ ਆਏਗੀ। 39, 38 ਦੇ ਆਸ-ਪਾਸ ਟੈਂਪਰੇਚਰ ਜਿਹੜੇ ਹਰਿਆਣੇ, ਪੰਜਾਬ ਦੇ ਚੱਲਦੇ ਹੋਏ ਸੀ। ਸੋ ਇਹ ਟੈਂਪਰੇਚਰ ਦੇ ਵਿੱਚ 7-8 ਡਿਗਰੀ ਦੀ ਗਿਰਾਵਟ ਹੈ ਜਿਹੜੀ ਉਹ ਆਈ ਹੈ। ਸੋ ਇਹੋ ਹਾਲ ਰਾਤਾਂ ਦਾ ਵੀ ਹੈ ਜੀ। ਰਾਤਾਂ ਦਾ ਵੀ ਮਿਨੀਮਮ ਟੈਂਪਰੇਚਰ ਇੱਕਦਮ ਹੇਠਾਂ ਡਿੱਗਿਆ, ਜਿਹਦੇ ਨਾਲ ਜਿਹੜੀ ਆ ਠੰਡਕ ਬਰਕਰਾਰ ਹੈ। ਅੱਜ ਅਸੀਂ ਸਵੇਰੇ ਵੀਡੀਓ ਦੇ ਵਿੱਚ ਵੀ ਇਹ ਗੱਲ ਆਖੀ ਸੀ ਕਿ ਠੰਡ ਤੋਂ ਬਚ ਕੇ ਰਹਿਣਾ, ਜਿਹੜੀਆਂ ਇਹ ਠੰਡੀਆਂ ਸੀਤ ਹਵਾਵਾਂ ਚੱਲ ਰਹੀਆਂ ਨੇ ਇਹ ਕਾਫੀ ਨੂੰ ਰਗੜ ਕੇ ਜਾਣਗੀਆਂ, ਇਸ ਲਈ ਆਪਣਾ ਬਚਾਅ ਰੱਖਣਾ ਤੁਸੀਂ ਅਤੇ ਇਹ ਹਵਾਵਾਂ ਤੋਂ ਬਚ ਕੇ ਰਹਿਣਾ। ਅੱਗੇ ਵਧਦੇ ਹਾਂ ਜੀ। ਇਹ ਹਵਾਵਾਂ ਦਾ ਦੌਰ ਹੈ ਜਿਹੜਾ ਅੱਜ ਜਿਹੜੀਆਂ ਉਮੀਦ ਸੀਗੀ ਕਿ ਕੱਲ੍ਹ ਤੋਂ ਘੱਟ ਰਫ਼ਤਾਰ 'ਤੇ ਹਵਾਵਾਂ ਚੱਲਣਗੀਆਂ, ਪਰ ਕਿਤੇ ਕਿਤੇ ਹਵਾਵਾਂ ਦੀ ਰਫ਼ਤਾਰ ਅੱਜ ਵੀ ਉਨੀ ਸੀ ਜਿੰਨੀ ਕੱਲ੍ਹ ਸੀ। ਆਉਂਦੇ ਜਿਹੜੇ 48 ਘੰਟੇ ਨੇ ਹਵਾਵਾਂ ਦੀ ਰਫ਼ਤਾਰ ਵਿੱਚ ਕਮੀ ਆਵੇਗੀ। ਜਿੱਥੇ ਇਹ 35, 40, 45 ਕਿਲੋਮੀਟਰ ਚੱਲ ਰਹੀਆਂ ਨੇ, ਉੱਥੇ ਆਉਂਦੇ ਆਉਂਦੇ ਹੁਣ 20-25 ਕਿਲੋਮੀਟਰ ਰਫ਼ਤਾਰ ਇਹਦੀ ਹੋ ਜਾਣੀ ਆ। ਕੱਲ੍ਹ ਵੀ ਹਵਾਵਾਂ ਜਿਹੜੀਆਂ ਨੇ ਉੱਤਰ ਪੱਛਮ ਦੀਆਂ ਚੱਲਣਗੀਆਂ। ਇਹ 31 ਤਰੀਕ ਤੱਕ ਦੌਰ ਜਿਹੜਾ ਆ ਚੱਲ ਸਕਦਾ। 31 ਦੀ ਸਵੇਰ ਤੋਂ ਕਹਿ ਸਕਦੇ ਹਾਂ ਹਵਾਵਾਂ ਦੇ ਵਿੱਚ ਜਿਹੜੀ ਹੈ ਰਵਾਨਗੀ ਜਿਹੜੀ ਘਟੇਗੀ। ਸੋ ਇਸ ਲਈ ਕੱਲ੍ਹ ਵੀ ਅਲਰਟ ਕਹਿ ਲਈਏ, ਚੇਤਾਵਨੀ ਕਹਿ ਲਈਏ, ਆਪਾਂ ਆਪਣੇ ਪੱਧਰ 'ਤੇ ਇਹ ਜਿਹੜੀ ਹੈ ਗੱਲ ਤੁਹਾਨੂੰ ਕਹਿ ਰਹੇ ਹਾਂ ਕਿ ਆਪਣਾ ਬਚਾਅ ਤੁਸੀਂ ਠੰਡ ਤੋਂ ਬਚ ਕੇ ਰਹਿਣਾ। ਕੱਲ੍ਹ ਸਵੇਰ ਵੀ ਠੰਡੀ ਹੋਣ ਦੀ ਉਮੀਦ ਹੈ। ਅੱਗੇ ਵਧਦੇ ਹਾਂ। ਜੇਕਰ 31 ਮਾਰਚ ਤੋਂ ਆਪਾਂ ਅੱਗੇ ਦੇਖੀਏ 1 ਤੋਂ ਲੈ ਕੇ 5 ਤਰੀਕ ਤੱਕ, ਜਾਂ ਫਿਰ ਆਪਾਂ ਹੋਰ ਅੱਗੇ ਵੱਧ ਜਾਂਦੇ ਹਾਂ 10 ਅਪ੍ਰੈਲ ਤੱਕ ਕੋਈ ਸਿਸਟਮ ਨਹੀਂ ਆ ਰਿਹਾ।
ਜਿਹੜੇ ਟੈਂਪਰੇਚਰ ਹੇਠਾਂ ਆਏ ਹੋਏ ਨੇ, ਉਹ 1 ਤਰੀਕ ਤੋਂ ਮੁੜ ਤੋਂ ਉਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣੇ ਨੇ। ਹੌਲੀ ਹੌਲੀ ਜਾਂਦੇ ਜਾਂਦੇ 35, 36, 37, 38, 10 ਤਰੀਕ ਆਉਂਦੇ ਆਉਂਦੇ ਹੋ ਸਕਦਾ ਕਿ ਕੁਛ ਖੇਤਰਾਂ ਦੇ ਵਿੱਚ ਟੈਂਪਰੇਚਰ 39, 40 ਡਿਗਰੀ ਨੂੰ ਵੀ ਟੱਚ ਕਰ ਸਕਦਾ। ਅਤੇ ਲੋ ਦਾ ਜਿਹੜਾ ਪਹਿਲਾ ਅਟੈਕ ਹੈ, ਪਹਿਲਾ ਦੌਰ ਹੈ ਜਿਹੜਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹੀਟ ਵੇਵ, ਉਹ ਪਹਿਲਾ ਦੌਰ ਹੈ ਜਿਹੜਾ 10 ਤੋਂ ਲੈ ਕੇ 15 ਅਪ੍ਰੈਲ ਦੇ ਵਿੱਚ ਲੱਗਦਾ ਜਾਪ ਰਿਹਾ। ਇਸ ਲਈ ਇਹ ਠੰਡ ਕਹਿ ਸਕਦੇ ਹਾਂ ਕਿ ਬਹੁਤ ਵਧੀਆ ਜਿਹੜਾ ਅਹਿਸਾਸ ਦਵਾ ਰਹੀ ਹੈ, ਗਰਮੀ ਤੋਂ ਜਿਹੜੀ ਆ ਠੱਲ ਹੋਈ ਹੈ, ਚੜ੍ਹਦੇ ਟੈਂਪਰੇਚਰ ਨੂੰ ਠੱਲ ਹੋਈ ਹੈ ਅਤੇ ਇਹ ਇਸ ਕਰਕੇ ਜਿਹੜਾ ਆ ਦਿਨ ਕਾਫੀ ਸੁਹਾਵਣੇ ਬਣੇ ਹੋਏ ਨੇ। ਪਰ ਇਹ ਟੈਂਪਰੇਰੀ ਨੇ ਜੀ, ਕੱਲ੍ਹ ਦਾ ਦਿਨ ਹੋਰ ਆ, ਉਸ ਤੋਂ ਬਾਅਦ ਟੈਂਪਰੇਚਰ ਉਤਾਂਹ ਨੂੰ ਚੜ੍ਹਦੇ ਹੋਏ ਕਾਫੀ ਖੇਤਰਾਂ ਦੇ ਵਿੱਚ ਗਰਮੀ ਦਾ ਜਿਹੜਾ ਦੌਰ ਲਵਾਉਣ ਜਾ ਰਿਹਾ ਅਤੇ ਅਗਲੇ ਜਿਹੜੇ 10 ਦਿਨ ਹੋਣਗੇ, ਗਰਮੀ ਵਾਪਸੀ ਕਰਦੀ ਨਜ਼ਰ ਆਵੇਗੀ। ਬਚ ਕੇ ਰਹਿਣਾ ਤੁਸੀਂ ਠੰਡ ਤੋਂ। ਅਗਲੇ 24 ਘੰਟੇ ਇਹ ਦੌਰ ਇਸੇ ਤਰ੍ਹਾਂ ਲੱਗਣਾ। ਅੱਜ ਦੀ ਰਾਤ ਵੀ ਠੰਡੀ ਰਹੇਗੀ, ਕੱਲ੍ਹ ਵੀ ਹਵਾਵਾਂ ਚੱਲਣ ਕਰਕੇ ਉਮੀਦ ਹੈ ਕੱਲ੍ਹ ਵੀ ਟੈਂਪਰੇਚਰ ਸਟੇਬਲ ਰਹਿਣਗੇ। ਜਿੰਨੇ ਅੱਜ ਟੈਂਪਰੇਚਰ ਸੀ, ਉਨੇ ਕੱਲ੍ਹ ਵੀ ਰਹਿਣ ਦੀ ਉਮੀਦ ਹੈ। ਸੋ ਇੱਕ ਨਜ਼ਰ ਆਪਾਂ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਸਕਰੀਨ 'ਤੇ ਦੇਖ ਸਕਦੇ ਹਾਂ, ਪੰਜਾਬ, ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ ਦੀ ਇਹ ਰਿਪੋਰਟ ਹੈ। ਅੱਜ ਦੇ ਲਈ ਜਿਹੜਾ ਆ ਸਟਰੋਂਗ ਸਰਫੇਸ ਵਿੰਡ, ਯਾਨੀ ਕਿ ਅੱਜ ਤੇਜ਼ ਹਵਾਵਾਂ ਚੱਲਣ ਦਾ ਅਨੁਮਾਨ ਹੈ ਅਤੇ ਚੱਲ ਵੀ ਰਹੀਆਂ ਨੇ ਪੰਜਾਬ, ਹਰਿਆਣਾ ਦੇ ਵਿੱਚ ਔਰ ਚੰਡੀਗੜ੍ਹ ਦੇ ਵਿੱਚ। ਉਸ ਤੋਂ ਬਾਅਦ ਲਗਭਗ ਹਵਾਵਾਂ ਦੀ ਰਵਾਨਗੀ ਘਟੇਗੀ ਅਤੇ ਜਿਹੜੇ ਅਗਲੇ ਦਿਨ ਹੋਣਗੇ, ਯਾਨੀ ਕਿ 2 ਅਪ੍ਰੈਲ ਤੱਕ, 3 ਅਪ੍ਰੈਲ ਤੱਕ, 4 ਅਪ੍ਰੈਲ ਤੱਕ ਹਵਾਵਾਂ ਬਿਲਕੁਲ ਠੱਲ ਪੈ ਜਾਣਗੀਆਂ ਅਤੇ ਟੈਂਪਰੇਚਰ ਉਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣਗੇ। ਇਸ ਲਈ ਅੱਜ ਦੇ ਲਈ ਇੰਨੀ ਕੁ ਅਪਡੇਟ ਹੈ। ਬਾਕੀ ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ, ਅਪ੍ਰੈਲ ਦੇ ਵਿੱਚ ਪ੍ਰਵੇਸ਼ ਕਰਾਂਗੇ ਅਤੇ ਜੋ ਵੀ ਤਾਜ਼ਾ ਅਪਡੇਟਸ ਹੋਣਗੀਆਂ, ਉਹ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ। ਫਿਲਹਾਲ 10 ਤਰੀਕ ਤੱਕ ਕੋਈ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਜੀ ਅਤੇ ਮੌਸਮ ਹੋਣਾ ਖੁਸ਼ਕ ਬਣਿਆ ਰਹੇਗਾ। ਧੰਨਵਾਦ ਜੀ, ਸ਼ੁਕਰੀਆ।